ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਹਿਬਲ ਖੁਰਦ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨਾਲ ਦਾ ਪਿੰਡ ਬਹਿਬਲ ਕਲਾਂ ਹੈ। ਬਹਿਬਲ ਖੁਰਦ ਨੂੰ ਵੈਸੇ ਪਹਿਲਾਂ ਨਿਆਮੀ ਵਾਲਾ ਵੀ ਪਿੰਡ ਕਹਿ ਦਿੰਦੇ ਸੀ। ਬਰਗਾੜੀ ਇਹਦੇ ਨੇੜ ਹੈ, ਜੈਤੋ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਨਾਲ ਵੈਟਰਨਰੀ ਪ੍ਰੈਕਟਿਸ ਵੀ ਇਸ ਵੀਰ ਦੀ ਚੱਲਦੀ ਹੈ। ਅੱਜ ਦੀ ਵੀਡੀਓ 'ਚ ਇੱਕ ਇਹ ਗਾਂ ਵਿਕਾਊ ਕੀਤੀ ਹੈ ਤੇ ਅੱਜ ਸਵੇਰ ਹੀ ਕੁਛ ਟਾਈਮ ਪਹਿਲਾਂ ਕਹਿ ਲਓ ਜਾਂ ਅੱਜ ਸਵੇਰੇ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਇਹਦਾ ਕਾਫੀ ਚੰਗਾ ਥਣ ਹਵਾਨਾ ਹੈ, ਜਦੋਂ ਤੁਰੂਗੀ ਉਦੋਂ ਤੁਹਾਨੂੰ ਕਲੀਅਰ ਦਿਸੂਗਾ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ ਹੈ, ਦੋਨੇ ਪਾਸੇ ਬਹਿ ਕੇ ਇਹਦੀ ਮਿਲਕਿੰਗ ਹੁੰਦੀ ਹੈ। ਜੇ ਕੋਈ ਵੀਰ ਖਰੀਦਣਾ ਚਾਹੂਗਾ ਤਾਂ ਆ ਕੇ ਪਾਸ ਕਰ ਲੂਗਾ। ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਤੋਰਾਂਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਰੇਟ ਵੀਡੀਓ 'ਚ ਦੱਸਿਆ ਜਾਊਗਾ। ਜਿਹੜਾ ਵੀਰ ਖਰੀਦਣਾ ਚਾਹੂਗਾ ਰੇਟ ਦੇ ਹਿਸਾਬ ਤੇ ਤੁਸੀਂ ਪਾਸ ਆ ਕੇ ਕਰ ਲਓਗੇ। ਆਓ ਡਿਟੇਲ ਪਹਿਲਾਂ ਪੁੱਛਦੇ ਹਾਂ, ਫਿਰ ਇਹਨੂੰ ਆਪਾਂ ਤੋਰਾਂਗੇ। ਗੁਰਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਗੁਰਜੀਤ ਭਾਈ, ਅੱਜ ਆਪਾਂ ਇੱਕ ਇਹ ਗਾਂ ਵਿਕਾਊ ਕੀਤੀ ਹੈ।
ਹਾਂਜੀ।
ਕਿੰਨਵਾਂ ਸੂਆ ਸੂਪੀ ਇਹ?
ਤੀਜਾ ਸੂਆ ਸੂਈ ਹੈ ਬਾਈ ਜੀ।
ਤੀਜਾ ਸੂਆ ਸੂਈ ਹੈ। ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੁਬਾਹ ਹੀ ਬਸ 9 ਵਜੇ ਦੇ ਕਰੀਬ ਸੂਈ ਆ, ਜੇਰ ਜੂਰ ਪੈ ਗਈ ਇਹਦੀ।
ਜੇਰ ਪੈ ਗਈ ਸੀ।
ਹਾਂਜੀ।
ਠੀਕ ਹੈ। ਅੱਛਾ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ ਨਾ?
ਹਾਂਜੀ।
ਵੱਛੀ ਕਿਹੜੇ ਸੀਮਨ ਦੀ ਹੈ?
ਇਹ ABS ਦੀ ਟਰਨਾਡੋ ਬੁੱਲ ਦੀ ਹੈ ਬਾਈ ਜੀ।
ABS ਦੇ ਟਰਨਾਡੋ ਬੁੱਲ ਦੀ ਇਹ ਵੱਛੀ ਹੈ।
ਹਾਂਜੀ।
ਠੀਕ ਹੈ। ਦੁੱਧ ਦਾ ਬਾਈ ਗਾਂ ਦਾ ਕੀ ਰਿਕਾਰਡ ਹੈ?
ਦੁੱਧ ਦਾ 42 43 ਲੀਟਰ ਆ ਬਾਈ ਇਹਦਾ। 40 ਤੋਂ ਪਲੱਸ ਆ ਜਾਣੀ।
42 43 ਲੀਟਰ। ਠੀਕ ਹੈ।
ਹਾਂਜੀ।
ਅੱਛਾ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਕਰਦੇ ਹੋ?
ਡਿਮਾਂਡ ਬਾਈ ਜੀ ਲੈਣ ਦੇਣ ਵਾਲਾ ਹੀ ਆ ਰੇਟ ਆਪਣਾ ਬਸ 1,60,000 ਰੁਪਿਆ ਤੇ ਮਾਣ ਤਾਨ ਕਰ ਦਿਆਂਗੇ ਵਿੱਚੋਂ ਕੋਈ।
1,60,000 ਚੋਂ ਥੋੜਾ ਬਹੁਤ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਮਿਲਕਿੰਗ ਜਿਹੜੇ ਥਣ ਦੇਖਦੇ ਆ ਬਹੁਤ ਬਿੱਥੀ ਦੇ ਉੱਤੇ ਆ, ਫਿਰ ਦੋਨੇ ਪਾਸੇ ਬਹਿ ਕੇ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਦੋਵੇਂ ਪਾਸੇ ਬੈਠ ਕੇ।
ਠੀਕ ਹੈ ਦੋਸਤੋ, 1,60,000 ਡਿਮਾਂਡ ਹੈ, ਮਾਣ ਤਾਨ ਵਿੱਚੋਂ ਹੋ ਜਾਊਗਾ। ਥਣ ਸੋਹਣੇ ਬਹੁਤ ਹੈ, ਪਰ ਕਿਉਂਕਿ ਹਵਾਨਾ ਚੌੜਾ ਬਹੁਤ ਹੈ, ਪਰਲੇ ਪਾਸੇ ਦੇ ਥਣ ਤੇ ਉਰਲੇ ਪਾਸੇ ਦੇ ਥਣਾਂ 'ਚ 1.5 ਫੁੱਟ ਦੀ ਬਿੱਥੀ ਹੋਊਗੀ, ਉਹਦੇ ਕਰਕੇ ਪਰਲੇ ਥਣ ਅੱਡ ਚੋਏ ਜਾਣਗੇ ਮਤਲਬ ਤੇ ਉਰਲੇ ਥਣ ਅੱਡ, ਕਿਉਂਕਿ ਦੋਨੇ ਪਾਸੇ ਜਿਹੜਾ ਉਹ ਫੜਨੇ ਥਣ ਇੱਕ ਬੰਦੇ ਨੂੰ ਔਖਾ ਲੱਗੂਗਾ। ਵੱਡਾ ਹਵਾਨਾ ਹੈ ਤਾਂ ਹੀ ਦੁੱਧ ਬਾਈ ਨੇ ਜਿਵੇਂ ਦੱਸਿਆ ਵੀ 40 ਲੀਟਰ ਤੋਂ ਪਲੱਸ ਰਹਿੰਦੀ ਹੈ। ਥਣ ਸੋਹਣਾ ਬਹੁਤ ਹੈ, ਚਵਾਈ ਮੈਨੂੰ ਪਤਾ ਜਿਹੜਾ ਨਹੀਂ ਵੀ ਜਾਣਦਾ ਉਹ ਵੀ ਸਿੱਖ ਜੂਗਾ, ਇਦਾਂ ਦਾ ਥਣ ਦਾ ਸਾਈਜ਼ ਹੈ। ਬਾਕੀ ਤੋਰ ਕੇ ਦਿਖਾਉਣੇ ਆ ਦੋਸਤੋ ਇਹਦਾ ਤੁਹਾਨੂੰ ਹਵਾਨਾ। ਢਾਂਚਾ ਬਹੁਤ ਭਾਰਾ, ਫੁੱਲ ਸੰਭੀ ਹੋਈ, ਬੰਨ੍ਹ ਕੇ ਰੱਖੇ ਹੋਏ ਪਸ਼ੂਆਂ ਦੇ ਵਿੱਚ ਇੰਨੀ ਪਲੀ ਵੀ ਗਾਂ ਇਹ, ਮਤਲਬ ਖੁੱਲੇ ਛੱਡੇ ਹੋਏ ਪਸ਼ੂ ਉਸ ਤਰ੍ਹਾਂ ਦਾ ਸਿਸਟਮ ਨਹੀਂ ਬਾਈ ਕੋਲ। ਵੱਛੀ ਦੋਸਤੋ, ਕਿਉਂਕਿ ਬਾਈ ਆਪ ਪ੍ਰੈਕਟਿਸ ਕਰਦਾ ਤਾਂ ਟਰਨਾਡੋ ਬੁੱਲ ਦੀ ABS ਵੱਲੋਂ ਆਉਂਦਾ ਟਰਨਾਡੋ ਬੁੱਲ, ਤੁਸੀਂ ਚੈੱਕ ਕਰ ਸਕਦੇ ਹੋ। ਮੇਰੇ ਖਿਆਲ ਚ 14,000 ਪਲੱਸ ਦਾ ਰਿਕਾਰਡ ਹੈ ਟਰਨਾਡੋ ਬੁੱਲ ਦਾ, ਬਾਕੀ ਤੁਸੀਂ ਫਿਰ ਵੀ ਚੈੱਕ ਕਰ ਲਓ ਇੱਕ ਵਾਰ। ਹਵਾਨਾ ਬੜਾ ਚੰਗਾ ਦੋਸਤੋ।
ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਹਜੇ ਸੁਬਾਹ ਹੀ ਸੂਈ ਹੈ। ਹਵਾਨੇ ਦਾ ਅਕੜਾ ਹਜੇ ਬਹੁਤ ਹੈ ਇਸ ਗਾਂ ਨੂੰ, ਕੁਛ ਦੁੱਧ ਕੱਢਿਆ ਵੀ ਹੋਣਾ ਕਿਉਂਕਿ ਇੰਨੀ ਕੁ ਤਿਆਰ ਹੋਈ ਸੀ ਵੀ ਬਹਿਣਾ ਪਸ਼ੂ ਨੂੰ ਔਖਾ ਹੋ ਜਾਂਦਾ। ਸੋ ਹੁਣ ਦਾ ਹਵਾਨਾ ਤੁਸੀਂ ਦੇਖੋ, ਚੰਗਾ ਹਵਾਨੇ ਦਾ ਰੁੱਖ ਹੈ ਦੋਸਤੋ, ਕਾਫੀ ਭਰਿਆ ਹੋਇਆ ਹਵਾਨਾ। ਤੋਰ ਤੂਰ ਪੱਕੇ ਤੇ ਭਾਵੇਂ ਤੋਰ ਲਓ ਜੀ, ਇਸੇ ਤਰ੍ਹਾਂ ਹੀ ਵਧੀਆ ਹੀ ਤੁਰੂਗੀ, ਮਤਲਬ ਕੋਈ ਦਿੱਕਤ ਨਹੀਂ ਹੈਗੀ। ਵੈਸੇ ਅਸੀਂ ਇਹਨੂੰ ਕੱਚੇ 'ਚ ਜ਼ਰੂਰ ਲੈ ਆਏ ਸੀਗੇ। ਸੋ ਦੋਸਤੋ, ਧਾਰਾਂ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਬੈਠ ਕੇ ਹੀ ਵੱਜਣੀਆਂ। ਸਾਫ ਸੁਥਰੀ ਧਾਰ ਆ। ਵੈਸੇ ਇਹ ਦੋਨੇ ਵੀਰ ਹੀ ਅਸੀਂ ਬਾਈ ਗੁਰਪ੍ਰੀਤ ਬਰਗਾੜੀ ਤੋਂ ਤੇ ਨਾਲ ਵੀਰ ਝੱਖੜ ਵਾਲੇ ਤੋਂ ਇਹਨਾਂ ਦੀ ਹੈਲਪ ਲਈ ਹੈ ਵੀ ਤੁਹਾਨੂੰ ਬਹਿ ਕੇ ਦਿਖਾ ਹੀ ਦਿੰਨੇ ਆ। ਸੋ ਬਾਕੀ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਇਹ ਗਾਂ ਤੁਸੀਂ ਖਰੀਦ ਸਕਦੇ ਹੋ। ਛੱਡ ਦਿਓ ਬਾਈ, ਬਸ ਠੀਕ ਹੈ। ਸੋ ਜਿਹਨੂੰ ਜੱਚਦੀ ਹੈ ਗਾਂ ਤਾਂ ਕੰਟੈਕਟ ਕਰ ਲਿਓ ਜੇ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਬਹੁਤ ਸੋਹਣਾ ਥਣ ਦਾ ਸਾਈਜ਼, ਚੰਗਾ ਹਵਾਨਾ ਹੈ। ਹਜੇ ਕਿਉਂਕਿ ਅਸੀਂ ਵੀਡੀਓ ਬਣਾਉਣੀ ਸੀ ਤੇ ਇਹਨੂੰ ਪੂਰਾ ਚੋਇਆ ਨਹੀਂਗਾ, ਹਜੇ ਖਾਲੀ ਕਰਨ ਵਾਲੀ ਹੈ ਗਾਂ। ਉਹਦਾ ਅਕੜਾ ਜਾਂ ਤਣਾਅ ਪਸ਼ੂ ਮੰਨਦਾ ਕਿਉਂਕਿ ਬੌਲਾ ਇਹਨੇ ਤਿਆਰ ਬਹੁਤ ਕੀਤਾ ਹਵਾਨੇ ਦੇ ਵਿੱਚ। ਸੋ ਇਹ ਅੱਜ ਸਵੇਰ ਦੀ ਸੂਈ ਤੁਹਾਨੂੰ ਗਾਂ ਦਿਖਾ ਰਹੇ, ਜਿਹਨੂੰ ਜੱਚਦੀ ਹੈ ਉਹ ਵੀਰ ਕਾਲ ਕਰਕੇ ਕੰਟੈਕਟ ਬਾਈ ਨਾਲ ਬਣਾ ਸਕਦਾ। ਧੰਨਵਾਦ।